ਸਾਈਡਾਂ ਦੇ ਉੱਤੇ ਜਿਹੜੀ ਚਰਬੀ ਆ ਉਹ ਬਹੁਤ ਜ਼ਿਆਦਾ ਵਧੀ ਹੋਈ ਆ। ਰਾਤ ਨੂੰ ਸੌਣ ਲੱਗੇ ਜੇ ਤੁਸੀਂ ਲਗਾਤਾਰ ਪੰਦਰਾਂ ਤੋਂ ਵੀਹ ਦਿਨ, ਤੁਹਾਡੇ ਸਰੀਰ ਦੇ ਵਿੱਚ ਜਿੰਨੀ ਵੀ ਚਰਬੀ ਜੰਮੀ ਹੋਈ ਆ, ਇਹਨੇ ਉੱਥੇ ਜਾ ਕੇ ਅਟੈਕ ਕਰਨਾ ਤੇ ਉਹਨੂੰ ਬਰਨ ਕਰਨ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨੀ ਆ। ਆਪਣੇ ਢਿੱਡ ਦੇ ਵਿੱਚ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ ਜਾਂ ਫਿਰ ਤੁਹਾਡਾ ਢਿੱਡ ਜਿਹੜਾ ਬਾਹਰ ਨੂੰ ਨਿਕਲਿਆ ਹੋਇਆ ਵਾ, ਭਾਰ ਘਟਾਉਣ ਲਈ ਇਹ ਤੁਹਾਡਾ ਚੂਰਨ ਤਿਆਰ ਹੋ ਗਿਆ ਜੀ। ਠੀਕ, ਚਰਬੀ ਬਹੁਤ ਜ਼ਿਆਦਾ ਵਾ, ਸਾਡੀ ਬੇਲੀ ਫੇਟ ਬਹੁਤ ਜ਼ਿਆਦਾ ਵਾ, ਉਹ ਨਹੀਂ ਘਟਦੀ ਪਈ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay Fitness ਦੇ ਵਿੱਚ ਹੀ। ਸੋ ਦੋਸਤੋ, ਜਿਹੜੇ ਮੇਰੇ ਭੈਣ ਭਰਾਵਾਂ ਦਾ ਢਿੱਡ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਯਾਨੀ ਕਿ ਉਹਨਾਂ ਦੇ ਢਿੱਡ ਦੇ ਉੱਤੇ ਬਹੁਤ ਸਾਰੀ ਚਰਬੀ ਆ ਜਿਹੜੀ ਉਹ ਜਮ੍ਹਾਂ ਹੋਈ ਹੋਈ ਆ, ਜਾਂ ਫਿਰ ਉਹਨਾਂ ਦੇ ਸਾਈਡਾਂ ਦੇ ਉੱਤੇ ਜਿਹੜੀ ਆ ਚਰਬੀ ਆ ਉਹ ਬਹੁਤ ਜ਼ਿਆਦਾ ਜਮ੍ਹਾਂ ਹੋਈ ਹੋਈ ਆ, ਉਹਨਾਂ ਨੇ ਬਹੁਤ ਸਾਰੀ ਕੋਸ਼ਿਸ਼ ਕਰਕੇ ਦੇਖ ਲਈ ਆ, ਉਹ ਕਹਿੰਦੇ ਸਾਡਾ ਸਾਰਾ ਸਰੀਰ ਤਾਂ ਵੈਸੇ ਠੀਕ ਆ, ਪਰ ਜਿਹੜਾ ਸਾਡਾ ਢਿੱਡ ਆ ਉਹ ਜ਼ਿਆਦਾ ਵਧਿਆ ਹੋਇਆ ਵਾ, ਜਾਂ ਫਿਰ ਜਿਹੜੀ ਸਾਈਡਾਂ ਦੇ ਉੱਤੇ ਜਿਹੜੀ ਚਰਬੀ ਆ ਉਹ ਬਹੁਤ ਜ਼ਿਆਦਾ ਵਧੀ ਹੋਈ ਆ, ਉਹ ਨਹੀਂ ਘਟਦੀ ਹੈਗੀ, ਉਹਨੂੰ ਅਸੀਂ ਕਿਵੇਂ ਘਟਾ ਸਕਦੇ ਹਾਂ? ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਰੈਮਡੀ ਸ਼ੇਅਰ ਕਰਾਂਗਾ। ਅਗਰ ਤੁਸੀਂ ਉਹ ਰੈਮਡੀ ਨੂੰ ਆਪਣੇ ਘਰ ਦੇ ਵਿੱਚ ਹੀ ਤੁਸੀਂ ਦੇਸੀ ਤਰੀਕੇ ਨਾਲ ਤੁਸੀਂ ਉਹਨੂੰ ਬਣਾ ਕੇ ਤੁਸੀਂ ਉਹਨੂੰ ਰਾਤ ਨੂੰ ਸੌਣ ਲੱਗੇ ਜੇ ਤੁਸੀਂ ਲਗਾਤਾਰ ਪੰਦਰਾਂ ਤੋਂ ਵੀਹ ਦਿਨ ਤੁਸੀਂ ਉਹਨੂੰ ਡੇਲੀ ਤੁਸੀਂ ਉਹਨੂੰ ਪੀ ਲਓਗੇ ਨਾ, ਮੈਂ ਕਹਿੰਦਾ ਤੁਹਾਡੇ ਢਿੱਡ ਦੇ ਵਿੱਚ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ, ਜਾਂ ਫਿਰ ਤੁਹਾਡਾ ਢਿੱਡ ਜਿਹੜਾ ਬਾਹਰ ਨੂੰ ਨਿਕਲਿਆ ਹੋਇਆ ਵਾ, ਜਾਂ ਫਿਰ ਤੁਹਾਡੇ ਬੇਲੀ ਫੈਟ ਬਹੁਤ ਜ਼ਿਆਦਾ ਚੜ੍ਹੀ ਹੋਈ ਆ, ਉਹ ਦੇਖਿਓ ਆਪਣੇ ਆਪ ਹੀ ਕੁਝ ਦਿਨਾਂ ਦੇ ਵਿੱਚ ਘਟਣੀ ਹੈ ਜਿਹੜੀ ਉਹ ਸ਼ੁਰੂ ਹੋ ਜਾਏਗੀ ਜੀ। ਉਹ ਰੈਮਡੀ ਕਿਵੇਂ ਬਣਾਉਣੀ ਆ, ਉਹਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਹੁਣ ਵੀਡੀਓ ਸ਼ੁਰੂ ਜੀ। ਸੋ ਸਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਜੀ, ਉਹ ਮੈਂ ਪਹਿਲਾਂ ਹੀ ਆਲਰੇਡੀ ਇੱਥੇ ਲਿਖ ਕੇ ਰੱਖੀ ਹੋਈ ਆ। ਸੋ ਤੁਸੀਂ ਆਪਣਾ ਕਾਪੀ ਪੈਨ ਚੱਕ ਲਓ, ਜਿਹੜੀ ਜਿਹੜੀ ਚੀਜ਼ ਮੈਂ ਬੋਲਾਂਗਾ, ਜਿੰਨੀ ਮਾਤਰਾ ਦੇ ਵਿੱਚ ਬੋਲਾਂਗਾ, ਤੁਸੀਂ ਉਨੀ ਮਾਤਰਾ ਦੇ ਵਿੱਚ ਹੀ ਉਹ ਜਿਹੜੀ ਚੀਜ਼ ਆ ਤੁਸੀਂ ਉਹ ਲੈਣੀ ਆ ਜੀ। ਦੇਖੋ, ਸਭ ਤੋਂ ਪਹਿਲਾਂ ਸਾਨੂੰ ਉਹ ਰੈਮਡੀ ਨੂੰ ਬਣਾਉਣ ਵਾਸਤੇ ਸਾਨੂੰ ਸਮਾਨ ਚਾਹੀਦਾ ਜੀ। ਉਹ ਸਾਨੂੰ ਸਮਾਨ ਚਾਹੀਦਾ ਜੀ, ਸਾਨੂੰ ਇੱਕ ਤਾਂ ਚਾਹੀਦੀ ਹੈ ਸਤਾਬਰੀ, ਸਤਾਬਰੀ ਚਾਹੀਦੀ ਹੈ ਜੀ ਸਾਨੂੰ, ਛੋਟੀ ਇਲਾਇਚੀ ਚਾਹੀਦੀ ਆ, ਠੀਕ ਹੈ ਜੀ, ਸੌਂਫ ਚਾਹੀਦੀ ਹੈ ਸਾਨੂੰ, ਤੇ ਸਾਨੂੰ ਚਾਹੀਦਾ ਕਾਲਾ ਨਮਕ ਚਾਹੀਦਾ ਤੇ ਆਮ ਚੂਰਨ ਚਾਹੀਦਾ ਜੀ ਸਾਨੂੰ। ਇਹ ਪੰਜ ਚੀਜ਼ਾਂ ਦੀ ਜਿਹੜੀ ਉਹ ਸਾਨੂੰ ਲੋੜ ਪਏਗੀ ਜੀ। ਸੋ ਇਹ ਕਿੰਨੀ ਮਾਤਰਾ ਦੇ ਵਿੱਚ ਲੈਣੀ ਹੈ ਜੀ? ਜਿਹੜੀ ਸਤਾਬਰੀ ਆ ਇਹ ਤੁਸੀਂ ਤਿੰਨ ਤੋਂ ਚਾਰ ਸਟਿਕਸ ਲੈਣੀਆਂ ਨੇ ਇਹਦੀਆਂ ਜੀ, ਠੀਕ ਹੈ ਜੀ। ਇਹਦੇ ਤਿੰਨ ਤੋਂ ਚਾਰ ਸਟਿਕਸ ਲੈਣੀਆਂ ਨੇ, ਇੱਕ ਇੱਕ ਡੇਢ ਡੇਢ ਇੰਚ ਦੀ ਸਟਿਕਸ ਹੋਊਗੀ ਇੱਕ, ਇਹਦੇ ਤੁਸੀਂ ਤਿੰਨ ਤੋਂ ਚਾਰ ਸਟਿਕਸ ਲੈਣੀਆਂ ਨੇ, ਠੀਕ ਹੈ ਜੀ। ਤੇ ਤੁਸੀਂ ਜਿਹੜੀ ਛੋਟੀ ਇਲਾਇਚੀ ਹੈ, ਜਿਹੜੀ ਛੋਟੀ ਇਲਾਇਚੀ ਯਾਨੀ ਕਿ ਹਰੀ ਇਲਾਇਚੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜੀ ਹਰੀ ਇਲਾਇਚੀ ਆ ਇਹ ਤੁਸੀਂ ਲੈਣੀ ਹੈ ਜੀ ਦਸ ਤੋਂ ਪੰਦਰਾਂ ਇਲਾਇਚੀਆਂ, ਠੀਕ ਹੈ ਜੀ, ਦਸ ਤੋਂ ਪੰਦਰਾਂ ਇਲਾਇਚੀ ਤੁਸੀਂ ਇਹ ਲੈਣੀ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਸੌਂਫ, ਸੌਂਫ ਤੁਸੀਂ ਲੈਣੀ ਆ ਦੋ ਚਮਚ, ਠੀਕ ਹੈ ਜੀ, ਦੋ ਚਮਚ ਤੁਸੀਂ ਸੌਂਫ ਲਓਗੇ ਜੀ, ਠੀਕ ਹੈ। ਫਿਰ ਉਸ ਤੋਂ ਬਾਅਦ ਸਾਨੂੰ ਚਾਹੀਦਾ ਜੀ ਕਾਲਾ ਨਮਕ, ਕਾਲਾ ਨਮਕ ਆ ਜਿਹੜਾ ਇਹ ਸਾਨੂੰ ਚਾਹੀਦਾ ਜੀ ਇੱਕ ਚਮਚ, ਕਾਲਾ ਨਮਕ ਸਾਨੂੰ ਇੱਕ ਚਮਚ ਚਾਹੀਦਾ ਜੀ। ਜਿਹੜਾ ਆਮਲਾ ਚੂਰਨਾ, ਇਹ ਵੀ ਸਾਨੂੰ ਇੱਕ ਚਮਚ ਚਾਹੀਦਾ ਜੀ, ਠੀਕ ਹੈ ਜੀ। ਇਹ ਸਾਡਾ ਸਮਾਨ ਹੋ ਗਿਆ, ਜਿੰਨੀ ਜਿੰਨੀ ਮਾਤਰਾ ਦੇ ਵਿੱਚ ਸੀ ਉਹ ਮੈਂ ਤੁਹਾਨੂੰ ਦੱਸਤਾ। ਹੁਣ ਆਹ ਰੈਮਡੀ ਨੂੰ ਆਪਾਂ ਬਣਾਉਣਾ ਕਿਵੇਂ ਆ, ਠੀਕ ਹੈ ਜੀ। ਇਹਨੂੰ ਬਣਾਉਣ ਦਾ ਤਰੀਕਾ ਕੀ ਆ? ਤੁਸੀਂ ਕੀ ਕਰਨਾ ਵਾ, ਇੱਕ ਮਿਕਸੀ ਲੈਣੀ ਆ, ਛੋਟੀ ਛੋਟੀ ਮਿਕਸੀ ਲੈਣੀ ਆ। ਛੋਟੀ ਮਿਕਸੀ ਦੇ ਵਿੱਚ ਤੁਸੀਂ ਇੱਕ ਤਾਂ ਜਿਹੜੀ ਸਟ੍ਰਾਬੇਰੀ ਦੀਆਂ ਤਿੰਨ ਚਾਰ ਸਟਿਕਸ ਨੇ, ਤੁਸੀਂ ਉਹ ਪਾ ਦੇਣੀਆਂ, ਛੋਟੀ ਹਰੀ ਇਲਾਇਚੀ ਵੀ ਤੁਸੀਂ ਪਾ ਦੇਣੀ ਆ ਦਸ ਤੋਂ ਪੰਦਰਾਂ, ਠੀਕ ਹੈ ਜੀ। ਤੇ ਦੋ ਚਮਚ ਤੁਸੀਂ ਸੌਂਫ ਦੇ ਵੀ ਤੁਸੀਂ ਉਹਦੇ ਵਿੱਚ ਪਾ ਦੇਣੇ ਆ, ਠੀਕ ਹੈ ਜੀ। ਆਹ ਤਿੰਨ ਚੀਜ਼ਾਂ ਹੀ ਆਪਾਂ ਉਹਦੇ ਵਿੱਚ ਪਾਉਣੀਆਂ ਨੇ ਮਿਕਸੀ ਦੇ ਵਿੱਚ। ਮਿਕਸੀ ਦੇ ਵਿੱਚ ਆਹ ਤਿੰਨ ਚੀਜ਼ਾਂ ਪਾ ਕੇ ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ, ਯਾਨੀ ਕਿ ਇਹਦਾ ਤੁਸੀਂ ਪਾਊਡਰ ਆ ਜਿਹੜਾ ਤੁਸੀਂ ਉਹ ਬਣਾ ਲੈਣਾ। ਤੁਸੀਂ ਇਹਦਾ ਬਰੀਕ ਬਰੀਕ ਜਿਹੜਾ ਪਾਊਡਰ ਹੈ ਇਹਦਾ ਤੁਸੀਂ ਬਣਾ ਲੈਣਾ, ਠੀਕ ਹੈ ਜੀ। ਜਦੋਂ ਇਹਦਾ ਪਾਊਡਰ ਬਣ ਜਾਏਗਾ, ਤੁਸੀਂ ਇੱਕ ਡੱਬੇ ਦੇ ਵਿੱਚ ਕੱਢ ਕੇ ਉਹ ਪਾਊਡਰ ਨੂੰ ਫਿਰ ਤੁਸੀਂ ਉਹਦੇ ਵਿੱਚ ਕਾਲਾ ਨਮਕ ਆ ਜਿਹੜਾ ਤੁਸੀਂ ਇੱਕ ਚਮਚ ਉਹ ਪਾਉਣਾ ਵਾ, ਠੀਕ ਹੈ ਜੀ। ਤੇ ਉਹਦੇ ਵਿੱਚ ਤੁਸੀਂ ਇੱਕ ਚਮਚ ਤੁਸੀਂ ਆਮ ਚੂਰਨਾ ਜਿਹੜਾ ਆਮ ਚੂਰਨਾ ਜਿਹੜਾ ਤੁਸੀਂ ਇਹ ਇੱਕ ਚਮਚ ਉਹਦੇ ਵਿੱਚ ਪਾ ਦੇਣਾ ਤੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਚਮਚ ਦੇ ਨਾਲ ਹਿਲਾ ਲੈਣਾ ਤਾਂ ਜੋ ਜਿਹੜਾ ਸਾਰਾ ਤੁਹਾਡਾ ਮਟੀਰੀਅਲ ਆ ਉਹ ਮਿਕਸ ਹੋ ਜੇ, ਠੀਕ ਹੈ ਜੀ। ਇਹ ਤੁਹਾਡਾ ਪਾਊਡਰ ਕਹਿ ਦਈਏ ਆਪਾਂ ਜਾਂ ਫਿਰ ਨਾ ਆਪਾਂ ਚੂਰਨ ਕਹਿ ਦਈਏ, ਇਹ ਤੁਹਾਡਾ ਬਣ ਕੇ ਤਿਆਰ ਹੋ ਗਿਆ ਭਾਰ ਘਟਾਉਣ ਦੇ ਲਈ। ਭਾਰ ਘਟਾਉਣ ਲਈ ਇਹ ਤੁਹਾਡਾ ਚੂਰਨ ਤਿਆਰ ਹੋ ਗਿਆ ਜੀ, ਠੀਕ ਹੈ ਜੀ। ਹੁਣ ਇਹਨੂੰ ਲੈਣ ਦਾ ਤਰੀਕਾ ਕੀ ਆ, ਇਹਨੂੰ ਲੈਣਾ ਕਿਵੇਂ ਆ? ਜਦੋਂ ਤੁਸੀਂ ਰਾਤ ਨੂੰ ਖਾਣਾ ਖਾ ਲਓਗੇ, ਸੌਣ ਲੱਗੇ ਸੌਣ ਲੱਗੇ ਤੁਸੀਂ ਕੀ ਕਰਨਾ ਵਾ, ਇੱਕ ਗਿਲਾਸ ਗੁਨਗੁਨਾ ਪਾਣੀ, ਇੱਕ ਗਲਾਸ ਤੁਸੀਂ ਗੁਨਗੁਨਾ ਪਾਣੀ ਲੈਣਾ, ਠੀਕ ਹੈ ਜੀ। ਗੁਨਗੁਨੇ ਪਾਣੀ ਦੇ ਵਿੱਚ ਤੁਸੀਂ ਅੱਧਾ ਚਮਚ, ਜ਼ਿਆਦਾ ਨਹੀਂ ਪਾਉਣਾ ਹੈਗਾ, ਅੱਧਾ ਚਮਚ ਹੀ ਪਾਉਣਾ ਵਾ ਤੁਸੀਂ, ਠੀਕ ਹੈ ਜੀ। ਅੱਧਾ ਚਮਚ ਤੁਸੀਂ ਉਹ ਪਾਊਡਰ ਦਾ, ਉਹ ਚੂਰਨ ਦਾ ਤੁਸੀਂ ਉਹਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਹਿਲਾ ਲੈਣਾ। ਹਿਲਾ ਕੇ ਤੁਸੀਂ ਉਹਨੂੰ ਹੌਲੀ ਹੌਲੀ ਕਰਕੇ ਤੁਸੀਂ ਪੀ ਲੈਣਾ ਜੀ, ਠੀਕ ਹੈ ਜੀ। ਪਾਣੀ ਜ਼ਿਆਦਾ ਗਰਮ ਵੀ ਨਾ ਹੋਵੇ, ਜ਼ਿਆਦਾ ਠੰਡਾ ਵੀ ਨਾ ਹੋਵੇ, ਚਾਲੀ ਤੋਂ ਪੰਜਾਹ ਪਰਸੈਂਟ ਮਤਲਬ ਗਰਮ ਹੋਵੇ, ਗੁਨਗੁਨਾ ਜਿਹਾ ਹੋਵੇ, ਜਿੱਦਾਂ ਆਪਾਂ ਚਾਹ ਪੀਂਦੇ ਹਾਂ। ਤੁਸੀਂ ਇਹਨੂੰ ਹੌਲੀ ਹੌਲੀ ਕਰਕੇ ਤੁਸੀਂ ਇਹਨੂੰ ਪੀ ਲੈਣਾ। ਤੁਸੀਂ ਲਗਾਤਾਰ ਤੁਸੀਂ ਇਹਨੂੰ ਪੰਦਰਾਂ ਤੋਂ ਵੀਹ ਦਿਨ ਤੁਸੀਂ ਇਹਨੂੰ ਪੀਣਾ ਹੀ ਪੀਣਾ ਵਾ, ਫਿਰ ਦੇਖਿਓ ਤੁਹਾਨੂੰ ਰਿਜ਼ਲਟ ਜਿਹੜਾ ਉਹ ਮਿਲੇਗਾ ਹੀ ਮਿਲੇਗਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਸਾਡਾ ਢਿੱਡ ਦੀ ਚਰਬੀ ਬਹੁਤ ਜ਼ਿਆਦਾ ਵਾ, ਸਾਡੀ ਬੇਲੀ ਫੇਟ ਬਹੁਤ ਜ਼ਿਆਦਾ ਵਾ, ਉਹ ਨਹੀਂ ਘਟਦੀ ਪਈ, ਜੇ ਤੁਸੀਂ ਇਹ ਚੀਜ਼ ਨੂੰ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦੋਗੇ, ਇਹਨੇ ਕੀ ਕਰਨਾ, ਇਹਨੇ ਤੁਹਾਡੇ ਉਸੇ ਚੀਜ਼ ਤੇ ਟਾਰਗੇਟ ਕਰਨਾ ਜਿੱਥੇ ਤੁਹਾਡੇ ਬੇਲੀ ਫੇਟ ਜ਼ਿਆਦਾ ਵਾ। ਮੰਨ ਕੇ ਚੱਲੋ ਤੁਹਾਡੇ ਢਿੱਡ ਦੇ ਉੱਤੇ ਜ਼ਿਆਦਾ ਚਰਬੀ ਆ, ਇਹਨੇ ਤੁਹਾਡੇ ਢਿੱਡ ਦੇ ਉੱਤੇ ਜਿੱਥੇ ਜਿੱਥੇ ਜ਼ਿਆਦਾ ਚਰਬੀ ਆ, ਇਹਨੇ ਉੱਥੇ ਹੀ ਅਟੈਕ ਕਰਨਾ ਵਾ ਤੇ ਉਹਨੂੰ ਬਰਨ ਹੋਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨੀ ਆ। ਜੇ ਤੁਹਾਡੇ ਥਾਈ ਦੇ ਵਿੱਚ ਜ਼ਿਆਦਾ ਚਰਬੀ ਆ ਜਾਂ ਫਿਰ ਤੁਹਾਡੇ ਬਾਹਾਂ ਦੇ ਉੱਤੇ ਜ਼ਿਆਦਾ ਚਰਬੀ ਆ, ਇਹ ਲਮਕਦੀਆਂ ਪਈਆਂ ਨੇ, ਤਾਂ ਇਹਨੇ ਉੱਥੇ ਜਾ ਕੇ ਅਟੈਕ ਕਰਨਾ ਵਾ ਉਹਨੂੰ, ਯਾਨੀ ਕਿ ਤੁਹਾਡੇ ਸਰੀਰ ਦੇ ਵਿੱਚ ਜਿੰਨੀ ਵੀ ਚਰਬੀ ਜੰਮੀ ਹੋਈ ਆ, ਇਹਨੇ ਉੱਥੇ ਜਾ ਕੇ ਅਟੈਕ ਕਰਨਾ ਤੇ ਉਹਨੂੰ ਬਰਨ ਕਰਨ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨੀ ਆ। ਜੇ ਤੁਹਾਡਾ ਲੀਵਰ ਫੈਟੀ ਆ, ਇਹਨੇ ਉਹਨੂੰ ਵੀ ਬਿਲਕੁਲ ਠੀਕ ਕਰ ਦੇਣਾ, ਤੁਹਾਡੇ ਮੈਟਾਬੋਲਿਜ਼ਮ ਨੂੰ ਇਹਨੇ ਫਾਸਟ ਕਰ ਦੇਣਾ ਵਾ, ਠੀਕ ਹੈ ਜੀ। ਤੇ ਇਹਨੇ ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ, ਉਹਨੂੰ ਪਿਘਲਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਮਦਦ ਕਰਨੀ ਆ। ਜਾਂ ਫਿਰ ਤੁਹਾਡਾ ਜਿਹੜਾ ਮਤਲਬ ਵੀ ਮੰਨ ਕੇ ਚਲੋ ਤੁਹਾਡੀ ਪਾਚਨ ਸ਼ਕਤੀ ਹੈ ਜਿਹੜੀ ਉਹ ਬਿਲਕੁਲ ਸਟਰੋਂਗ ਨਹੀਂ ਹੈਗੀ, ਇਹਨੇ ਪਾਚਨ ਸ਼ਕਤੀ ਨੂੰ ਵੀ ਤੁਹਾਡੀ ਨੂੰ ਸਟਰੋਂਗ ਕਰਨਾ ਵਾ, ਜਿਹਦੇ ਨਾਲ ਮਤਲਬ ਤੁਸੀਂ ਜੋ ਕੁਝ ਵੀ ਖਾਓਗੇ ਤੁਹਾਨੂੰ ਉਹ ਲੱਗੇਗਾ।
ਤੇ ਤੁਹਾਡਾ ਜਿਹੜਾ ਸਰੀਰ ਆ ਅੱਗੇ ਨਾਲੋਂ ਬਹੁਤ ਜ਼ਿਆਦਾ ਵਧੀਆ ਤੇ ਸਹੀ ਹੋ ਜਾਏਗਾ ਤੇ ਤੁਹਾਡੀ ਸਰੀਰ ਦੀ ਜਿਹੜੀ ਚਰਬੀ ਹੈ ਉਹ ਵੀ ਘਟਣੀ ਸ਼ੁਰੂ ਹੋ ਜਾਏਗੀ ਜੀ। ਠੀਕ ਹੈ ਜੀ। ਸੋ ਇਹ ਡਰਿੰਕ ਨੂੰ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦਿਓ, ਤੁਸੀਂ ਰਿਜ਼ਲਟ ਦੇਖਿਓ, ਤੁਹਾਨੂੰ ਕੁਝ ਦਿਨਾਂ ਦੇ ਵਿੱਚ ਹੀ ਰਿਜ਼ਲਟ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਏਗਾ ਜੀ। ਬਸ ਇਹਦੇ ਨਾਲ ਬਸ ਇੱਕ ਚੀਜ਼ ਆ ਜਿਹੜੀ ਤੁਸੀਂ ਉਹਦਾ ਖਾਸ ਧਿਆਨ ਰੱਖਣਾ ਵਾ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਹੁੰਦਾ, ਚਾਹੇ ਤੁਸੀਂ ਮੇਰੀ ਕੋਈ ਵੀ ਰੈਮਡੀ ਤੁਸੀਂ ਬਣਾ ਕੇ ਤੁਸੀਂ ਯੂਜ਼ ਕਰਦੇ ਪਏ ਹੋ ਨਾ, ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੀਆਂ ਮੇਰੀਆਂ ਰੈਮਡੀਆਂ ਨੂੰ ਮਤਲਬ ਵੀ ਟਰਾਈ ਕਰਦੇ ਪਏ ਨੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਰਿਜ਼ਲਟ ਆ ਜਿਹੜਾ ਉਹ ਮਿਲਦਾ ਪਿਆ ਵਾ। ਤੁਸੀਂ ਕਮੈਂਟ ਵੀ ਪੜ੍ਹਦੇ ਹੋਣੇ ਥੱਲੇ, ਕਈ ਮੇਰੇ ਭੈਣ ਭਰਾ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੇ ਵੀਹ ਦਿਨ ਦੇ ਵਿੱਚ ਪੰਜ ਪੰਜ ਛੇ ਛੇ ਕਿਲੋ ਭਾਰ ਜਿਹੜਾ ਉਹਨਾਂ ਨੇ ਘਟਾ ਲਿਆ। ਉਹ ਪੰਜ ਛੇ ਕਿਲੋ ਭਾਰ ਉਹਨਾਂ ਦਾ ਘਟਿਆ ਵਾ ਜਿਹੜੇ ਰੈਮਡੀ ਦੇ ਨਾਲ ਨਾਲ ਤਿੰਨ ਚਾਰ ਗੱਲਾਂ ਨੂੰ ਫੋਲੋ ਕਰਦੇ ਨੇ। ਉਹ ਕਿਹੜੀਆਂ ਨੇ? ਇੱਕ ਤਾਂ ਹੈਗਾ ਜੀ ਤੁਸੀਂ ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ, ਕੋਈ ਵੀ ਜੰਕ ਫੂਡ ਆ ਜਿਹੜਾ ਉਹ ਬਿਲਕੁਲ ਨਹੀਂ ਖਾਣਾ ਹੈਗਾ। ਬ੍ਰੈਡ, ਪਕੌੜਾ, ਸਮੋਸਾ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਤੁਸੀਂ ਨਹੀਂ ਖਾਣੀ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਤੁਸੀਂ ਨਹੀਂ ਖਾਣੀ ਹੈਗੀ। ਕੋਈ ਵੀ ਸ਼ੂਗਰ ਵਾਲੀ ਚੀਜ਼ ਆ ਤੁਸੀਂ ਉਹ ਨਹੀਂ ਖਾਣੀ ਹੈਗੀ। ਜੇ ਮੰਨ ਕੇ ਚੱਲੋ ਚੋਕਲੇਟ ਹੋ ਗਈ, ਟੋਫੀ ਵਗੈਰਾ ਹੋ ਗਈ, ਬਿਸਕੁਟ ਹੋ ਗਏ, ਰਸ ਹੋ ਗਏ, ਬੇਕਰੀ ਤੋਂ ਬਣੀ ਹੋਈ ਕੋਈ ਵੀ ਚੀਜ਼ ਹੋ ਗਈ, ਰਸਗੁੱਲੇ, ਗੁਲਾਬ ਜਾਮਣ, ਬਰਫੀ, ਇੱਦਾਂ ਦਾ ਤੁਸੀਂ ਬਿਲਕੁਲ ਨਹੀਂ ਖਾਣਾ ਹੈਗਾ ਜੀ। ਤੇ ਉਸ ਤੋਂ ਬਾਅਦ ਤੁਸੀਂ ਤਿੰਨ ਤੋਂ ਚਾਰ ਲੀਟਰ ਤਿੰਨ ਤੋਂ ਚਾਰ ਲੀਟਰ ਤੁਸੀਂ ਡੇਲੀ ਸਿੰਪਲ ਪਾਣੀ ਪੀਣਾ ਹੀ ਪੀਣਾ ਵਾ, ਜੋ ਕੁਛ ਮਰਜ਼ੀ ਹੋ ਜੇ। ਤੇ ਉਸ ਤੋਂ ਬਾਅਦ ਤੁਸੀਂ ਵਰਕਆਊਟ ਤੁਸੀਂ ਕਰਨਾ ਹੀ ਕਰਨਾ ਵਾ। ਵਰਕਆਊਟ ਤੁਸੀਂ ਚਾਲੀ ਤੋਂ ਲੈ ਕੇ ਪੰਜਾਹ ਮਿੰਟ ਤੱਕ ਵਰਕਆਊਟ ਤੁਸੀਂ ਕਰਨਾ ਹੀ ਕਰਨਾ, ਚਾਹੇ ਕੁਛ ਵੀ ਹੋ ਜੇ, ਫਿਰ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਮਿਲੇਗਾ ਹੀ ਮਿਲੇਗਾ। ਠੀਕ ਹੈ ਜੀ। ਵਰਕਆਊਟ ਦੇ ਵਿੱਚ ਤੁਸੀਂ ਰਨਿੰਗ ਕਰ ਸਕਦੇ ਹੋ, ਵੋਕ ਕਰ ਸਕਦੇ ਹੋ, ਜਾਂ ਫਿਰ ਤੁਸੀਂ ਘਰ ਦੇ ਵਿੱਚ ਵੀ ਆਪਣਾ ਵਰਕਆਊਟ ਜਿਹੜਾ ਤੁਸੀਂ ਕਰ ਸਕਦੇ ਹੋ, ਹਨਾ। ਮੈਂ ਵਰਕਆਊਟ ਦੇ ਉੱਤੇ ਵੀ ਮੈਂ ਵੀਡੀਓ ਬਣਾ ਕੇ ਪਾਈਆਂ ਹੋਈਆਂ ਨੇ, ਤੁਸੀਂ ਕਿਹੜਾ ਕਿਹੜਾ ਵਰਕਆਊਟ ਜਿਹੜਾ ਤੁਸੀਂ ਕਰ ਸਕਦੇ ਹੋ। ਢਿੱਡ ਵਾਸਤੇ ਵੀ ਪਾਇਆ ਹੋਇਆ ਮੈਂ, ਲੈਗ ਦੀਆਂ ਐਕਸਰਸਾਈਜ਼ਾਂ ਵਾਸਤੇ ਵੀ ਮੈਂ ਪਾਇਆ ਵੀ ਜੇ ਤੁਹਾਡੇ ਲੈਗ ਤੁਹਾਡੇ ਹੈਵੀ ਆ ਜਾਂ ਤੁਸੀਂ ਉਹਦੀ ਫੈਟ ਬਰਨ ਕਰਨਾ ਚਾਹੁੰਦੇ ਹੋ ਤਾਂ ਕਿਹੜਾ ਤੁਸੀਂ ਵਰਕਆਊਟ ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ ਹੀ ਕਰ ਸਕਦੇ ਹੋ ਨਾ। ਸੋ ਵਰਕਆਊਟ ਤੁਸੀਂ ਆਪਣਾ ਘਰੇ ਰਹਿ ਕੇ ਵੀ ਕਰ ਸਕਦੇ ਹੋ, ਜਿੰਮ ਦੇ ਵਿੱਚ ਵੀ ਕਰ ਸਕਦੇ ਹੋ, ਰਨਿੰਗ ਵੀ ਤੁਸੀਂ ਉਹ ਕਰ ਸਕਦੇ ਹੋ। ਤੇ ਮੇਨ ਚੀਜ਼ ਆ ਡਾਈਟ ਆ, ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰ ਲਓ, ਤੁਹਾਨੂੰ ਰਿਜ਼ਲਟ ਜਿਹੜਾ ਉਹ ਇੱਕ ਸੌ ਇੱਕ ਪਰਸੈਂਟ ਮਿਲੇਗਾ ਹੀ ਮਿਲੇਗਾ। ਬਹੁਤ ਸਾਰੇ ਮੇਰੇ ਕਲਾਇੰਟ ਇਹੋ ਜਿਹੇ ਨੇ ਜਿਨ੍ਹਾਂ ਨੇ ਮੇਰੇ ਕੋਲ ਡਾਈਟ ਪਲਾਨ ਬਣਵਾਇਆ ਸੀਗਾ ਤੇ ਅੱਜ ਦੀ ਡੇਟ ਦੇ ਵਿੱਚ ਉਹਨਾਂ ਨੇ ਤਿੰਨ ਚਾਰ ਮਹੀਨੇ ਦੇ ਵਿੱਚ ਉਹਨਾਂ ਨੇ ਦਸ ਤੋਂ ਬਾਰਾਂ ਕਿਲੋ ਭਾਰ ਜਿਹੜਾ ਉਹਨਾਂ ਨੇ ਬੜੇ ਆਰਾਮ ਨਾਲ ਘਟਾ ਲਿਆ, ਹਨਾ। ਸੋ ਭਾਰ ਘਟਾਉਣ ਦੇ ਲਈ ਜਿਹੜੀ ਡਾਈਟ ਆ ਉਹ ਡਾਈਟ ਬਹੁਤ ਹੀ ਜ਼ਰੂਰੀ ਆ। ਮੈਂ ਬਹੁਤ ਸਾਰੀ ਵੀਡੀਓ ਆਪਣੇ ਚੈਨਲ ਦੇ ਉੱਤੇ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਕੋਈ ਵੀ ਮੇਰੀ ਡਾਈਟ ਨੂੰ ਤੁਸੀਂ ਫੋਲੋ ਕਰ ਲਓ, ਤੁਹਾਨੂੰ ਰਿਜ਼ਲਟ ਉਹਦਾ ਮਿਲੇਗਾ ਹੀ ਮਿਲੇਗਾ। ਜੇ ਤੁਸੀਂ ਮੇਰੇ ਕੋਲੋਂ ਆਪਣਾ ਪਰਸਨਲ ਡਾਈਟ ਪਲਾਨ ਬਣਵਾਉਣਾ ਚਾਹੁੰਦੇ ਹੋ ਭਾਰ ਘਟਾਉਣ ਨੂੰ ਲੈ ਕੇ, ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਮੇਰੇ ਕੋਲੋਂ ਆਪਣਾ ਡਾਈਟ ਪਲਾਨ ਆ ਜਿਹੜਾ ਉਹ ਤੁਸੀਂ ਬਣਵਾ ਸਕਦੇ ਹੋ, ਜਿਹਦੇ ਨਾਲ ਕੀ ਹੈ ਕਿ ਤੁਹਾਨੂੰ ਜਿਹੜਾ ਜ਼ਿਆਦਾ ਰਿਜ਼ਲਟ ਉਹ ਮਿਲੇਗਾ। ਕਿਉਂਕਿ ਜਿਹੜਾ ਡਾਈਟ ਪਲਾਨ ਬਣਦਾ ਉਹ ਬੰਦੇ ਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ, ਜਿਹਦੇ ਨਾਲ ਤੁਹਾਨੂੰ ਜਿਹੜਾ ਉਹ ਜ਼ਿਆਦਾ ਰਿਜ਼ਲਟ ਮਿਲਦਾ ਵਾ ਜੀ। ਸੋ ਅਗਰ ਤੁਸੀਂ ਆਪਣਾ ਡਾਈਟ ਪਲਾਨ ਬਣਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।